ਅਸੀਂ ਜੇਬ ਚੋਂ ਦੇ ਦਈਏ ਪੈਸੇ ਅਗਲੇ ਨੂੰ?
ਠੀਕ ਹੈ, ਮੈਂ ਤਾਂ ਕੋਈ ਨਹੀਂ ਭੱਜ, ਮੈਂ ਤਾਂ ਇੱਥੇ ਹੀ ਅੱਗੇ ਖੜਾ ਸੀ, ਇੱਥੇ ਹੀ ਹੁਣ ਖੜਾ ਗਾ।
ਅਸੀਂ ਜੇਬ ਚੋਂ ਕਿਵੇਂ ਦੇ ਦਈਏ?
ਜੇ ਮੈਂ ਭੱਜਿਆ ਕਿਸੇ ਪਾਸੇ ਤਾਂ ਕਹੋ।
ਅਸੀਂ ਤਾਂ ਜੇਬ ਚੋਂ ਨਹੀਂ ਦੇ ਸਕਦੇ ਨਾ।
ਬਸ ਫਿਰ ਕੋਈ ਨਹੀਂ।
ਇੰਨੇ ਸਾਡੇ ਕੋਲ ਪੈਸੇ ਨਹੀਂ ਹੈਗੇ।
ਠੀਕ ਹੈ, ਕਿਉਂ ਨਹੀਂ।
ਐਦਾ ਨਹੀਂ ਆਏ ਨਹੀਂ, ਹੁਣ ਤਾਂ ਸਾਡੇ ਨਾਲ ਬਾਹਰੋਂ ਦਾ ਦੋ ਹਜ਼ਾਰ ਨਿਕਲੂਗਾ, ਤਿੰਨ ਨਿਕਲੂਗਾ।
ਹੂੰ। ਕੋਈ ਨਹੀਂ, ਫਿਰ ਪੈਸੇ ਤਾਂ ਆਈ ਜਾਣੇ।
ਨਹੀਂ ਇਹ ਅਸੀਂ ਕਮੀ ਨਹੀਂ ਕਰਦੇ।
ਨਹੀਂ ਨਹੀਂ, ਕੋਈ ਨਹੀਂ।
ਜੇ ਅਸੀਂ ਆਪ ਲੈਣੇ ਹੋਵੇ ਫਿਰ ਤਾਂ ਸਾਰੀ ਹੱਕ ਦੀਏ।
ਲੈ ਜਾ, ਮੈਂ ਕੀ ਤੈਨੂੰ ਆਖਿਆ ਵੀ ਨਾ ਲਿਆ।
ਉਹ ਵੀ ਰਾਜੂ, ਚੱਲ ਇਹਦੇ ਨਾਲ ਗੱਲ ਕਰ ਬਾਈ ਨਾਲ
ਆ ਮੋੜ ਦੀ ਬੱਕਰੀ ਯਾਰ।
ਉਰਾ ਫੜ ਲਿਆ ਯਾਰ ਆ ਬੱਕਰੀ ਜੀ। ਪਰਾਂ ਵੀ ਬੱਬੂ ਬਣਾ ਵੀਡੀਓ।
ਉਹਨਾਂ ਫੜ।
ਕੀ ਪੁੱਕੀ ਤਾਂ ਹੁਣ ਤੈਂ ਪਸੰਦ ਕਰੀ ਐ,
ਹਾਂ,
ਬਾਈ ਐਸਾ ਪਸੰਦ ਨਹੀਂ ਕਰੀ ਹੈਗੀ ਯਾਰ ਪੱਕੀ।
ਤੂੰ ਹੀ ਲਿਆਇਆ ਸਾਨੂੰ ਵੀ ਆਹ ਪੱਕੀ ਦਵਾ ਜਾਂ ਕੱਚੀ ਦਵਾ। ਸਾਨੂੰ ਤਾਂ ਕੱਚੀ ਦਾ ਨਹੀਂ ਪਤਾ, ਪੱਕੀ ਦਾ ਨਹੀਂ ਪਤਾ।
ਜਿਹੜਾ ਕਹਿੰਦਾ ਪੱਕੀ ਹੈ, ਆਹ ਦੇਖ ਲੈ ਪੱਕੀ
ਚੱਕ ਕੇ ਰੋਟੀ ਲੈਨੇ ਆ ਖਾ।
ਤੀਜਾ ਸੂਆ ਸੂੰਦੀ ਆ, ਕੋਈ ਐ ਨਹੀਂ ਹੈਗੀ।
ਕਿੱਥੋਂ ਹੈ। ਦਾਤਾਂ ਭਾਵੇਂ ਕਿੱਡੇ ਕਿੱਡੇ ਖੜੇ ਨੇ। ਚੱਲ ਮੇੜ ਫਿਰ।
ਹਾਂ ਨਮੇੜ
ਸਹੀ ਕਰਕੇ ਫੜਾ ਦੂੰ।
ਹੋ। ਕਿਹੜੇ ਪਿੰਡੋਂ ਆਇਆ ਤੂੰ? ਉਹ ਮਲੋਟ ਲਵਾਂ। ਅੱਛਾ, ਗਿੱਦੜਬਾਹਾ ਟੱਪ ਕੇ।
ਮੈਂ ਸ਼ਹਿਰ ਕੀ ਬੱਕਰੀ ਤਾਂ ਕੱਚੀ ਕਰਕੇ ਹਲੇ ਤੱਕ ਘੱਟ ਨਹੀਂ ਤੇ ਲਾਹੀ ਨਾ ਨੇੜੇ ਆ ਗਈ ਉਦੋਂ ਦੱਸੂਗੀ ਤੈਨੂੰ ਵੀ।
ਚਲੋ ਕੋਈ ਨਹੀਂ, ਪਹਿਲਾਂ ਸਭ ਕੁਛ ਸਾਰਾ ਕੁਝ ਹੀ ਹੋ ਜੂ ਯਾਰ।
ਹਾਂ, ਰੇਟ ਵੀ ਉਹੋ ਜਿਹਾ ਹੀ ਮੰਗਿਆ। ਨੇੜੇ ਹੁੰਦੀ ਇਹੀ ਪੰਤਾਲੀ ਹਜ਼ਾਰ ਰੁਪਏ ਦੀ ਸੀ।
ਜਾਂ ਜਦੋਂ ਸੂ ਗਈ ਉਦੋਂ ਉਦੋਂ ਤੇਰੀ।
ਹਾਂ, ਪਰ ਉਹਦੇ ਪੰਤਾਲੀ ਦੀ ਵੀ ਆ, ਫਰਕ ਵੀ ਆ, ਜਿਹੀ ਸਾਂਭਾਂਗੇ ਉਹੀ ਪੱਲੇ ਵੀ ਪਾਊਗੀ, ਐਵੇਂ ਨੀ ਗੱਲ।
ਚਲੋ ਠੀਕ।
ਤੂੰ ਇਹਦੇ ਨਾਲ ਠੇਕਾ ਹੀ ਕਰ ਲੈ ਯਾਰ। ਕਹਿੰਦੇ ਪੰਤਾਲੀ ਦੀ ਤੂੰ ਲੈ ਲਈ ਪਈ ਜਿੱਦ ਸੂਪੀ।
ਹਾਂ, ਗੱਲ ਕੋਈ ਨਹੀਂ ਫਿਰ।
ਕਿਉਂ ਮਿੱਠੂ?
ਹੂੰ।
ਇਹ ਤਾਂ ਬੌਲਿਆ ਭਾਈ, ਅਗਲੇ ਦੇ ਮੁਕੱਦਰ ਨੇ ਮਰ ਵੀ ਸਕਦੀ ਹੈ ਭੈਣ ਦੀ ਲੌੜੀ, ਪਤਾ ਕੀ ਬਣ ਜੇ।
ਮਕੰਦ ਆ ਪਰ ਜੇ ਛਾ- ਜੇ ਸਾਂਭੂਗਾ ਫੇਰ ਫੇਰ ਹੀ ਦੇਊਗੀ ਕੁਛ।
ਜਲ ਭਰੀ ਮੁੱਕੀ ਐ, ਲੰਬੇ ਦਾਵੇ ਕਦੇ ਨਾ ਬੰਨੋ।
ਲੰਮੇ ਨਹੀਂ ਗੱਲ ਕਰਦੇ ਵੀ ਜੋ ਜਿਹੇ ਜੀ ਅੱਜ ਕੱਚੇ ਪਰ ਉਹ ਜਿਹਾ ਰੇਟ ਮੰਗਿਆ ਨਾ, ਸੱਜਣਾ ਤਾਂ ਨਹੀਂ ਮੰਗਿਆ ਰੇਟ।
ਕਹਿੰਦਾ ਇਹ ਪੰਤਾਲੀ ਹਜ਼ਾਰ ਦੀ ਹੈ ਜੀ।
ਉਹਦਾ ਤੂੰ ਯਾਰ ਨਮੇੜ ਕੇ ਦੇਣੀ ਕਿੰਨੇ ਦਾ ਬੱਕਰੀ ਯਾਰ, ਤੂੰ ਲੈਣੀ ਕਿੰਨੇ ਦੀ ਉਹ?
ਅੜੀ ਨਾ ਕਰਿਆ ਕਰ ਸੌਦੇ 'ਚ, ਗਰੀਬ ਆਦਮੀ ਐ, ਕੱਚੀ ਬੱਕਰੀ ਐ, ਤੈਨੂੰ ਜਿਹੇ ਜਿਹੇ ਹਿਸਾਬ ਦੇ ਪੈਸੇ ਨੇ ਲਾਤੇ।
ਅੜੀ ਨਹੀਂ ਕਰ ਅੜੀ ਨਹੀਂ ਕਰਦੇ ਤੈਨੂੰ ਮੈਂ ਫਿਰ। ਹਾਂ ਫਿਰ। ਹੂੰ।
ਪੱਚੀ ਹਜ਼ਾਰ ਦੀ ਦਿੰਨੇ, ਪੈਂਤੀ ਦੀ ਵੀ ਨਹੀਂ ਹੈਗੀ ਫਿਰ।
ਨਹੀਂ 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 ਨਹੀਂ, ਕੋਈ ਨਹੀਂ ਫਿਰ।
ਕਿਉਂ ਜੀ? ਐ ਇਹ ਵੀ ਨਹੀਂ ਮਰਵਾਉਣਾ ਯਾਰ,
ਨਹੀਂ ਨਹੀਂ, ਹਾਂ, ਪਰ ਜਿੰਨੇ ਦੀ ਲੱਗਦੀ ਉਹਨੇ ਲਾ ਆਪਾਂ ਤਾਂ।
ਇਨਸਾਨ ਨੂੰ ਜਿਉਂਦਾ ਰੱਖਿਆ ਕਰੋ,
ਰੱਖ- ਆਓ ਫੇਰ ਹੀ ਆਊਗਾ ਗਾਹਾਂ ਨੂੰ, ਜੇ ਜਿਉਂਦਾ ਰੱਖਾਂਗਾ ਫੇਰ ਹੀ ਆਊ ਆਪਣੇ ਕੋਲੇ।
ਨਾ ਮਾਰਨ ਵਾਲੀ ਗੱਲ ਨਾ ਕਰੋ। ਤੂੰ ਕਰਦਾ ਤੀਹ ਦੀ ਝਾਕ,
ਨਹੀਂ ਨਹੀਂ ਨਹੀਂ, ਜਿੰਨੇ ਦੀ ਮਾਲ ਮੁੱਲ ਉਹਨੇ ਦੀ ਲੈ ਜਾ ਬਸ।
ਕਿੰਨੇ ਦਾ ਮਾਲ ਮੁੱਲ?
ਤੈਨੂੰ ਪਤਾ ਹੋਊ, ਸਾਨੂੰ ਤਾਂ ਹੁਣ ਕੀ ਪਤਾ।
ਨਾ ਸਾਨੂੰ ਨਹੀਂ ਪਤਾ, ਅਸੀਂ ਕਿਹੜਾ ਬੱਕਰੀਆਂ ਵੇਚਦੇ ਆ ਕਦੇ।
ਨਹੀਂ, ਸਾਨੂੰ ਵੀ ਨਹੀਂ ਪਤਾ।
ਬਾਈ ਅੜਕ ਬੰਦੇ ਨਾਲ ਪੰਗਾ ਪੈ ਗਿਆ। ਇਹ ਪੌੜੀ ਤੂੰ ਨਾ ਇਹ ਚੜ, ਮੇਰੀ ਚੰਗੀ ਚਾਹੁੰਦਾ ਜੇ ਕੋਈ ਬੱਕਰੀ ਉਹਨਾਂ ਪਤਾ ਤਾਂ ਤੈਨੂੰ ਸੂਈ ਹੀ ਦਵਾ ਦਾਂ ਹੈ।
ਹਾਂ, ਸਹੀ ਗੱਲ। ਹੂੰ।
ਮੈਂ ਹਟਾਉਣਾ ਹੁੰਨਾ ਅਗਲੇ ਨੂੰ, ਫਿਰ ਕਹਿੰਦੇ ਰਾਜੂ ਗਲਤ ਕੰਮ ਕਰਾਉਂਦਾ।
ਕਰਦੀ ਅੜਕ ਮਾੜੀ ਜੀ।
ਮੈਂ ਨਹੀਂ ਕਰਾਉਂਦਾ। ਕਿਸੇ ਤੇ ਆਸ਼ਿਕ ਹੈ
ਬੱਕਰੀ ਲੈ ਜਾਓ, ਮੈਂ ਤਾਂ ਕੀ ਕਹਿਣਾ, ਮੈਂ ਵੇਚਣ ਵਾਲੇ ਮੰਡੀ ਚ।
ਹੈ ਖੜਵਾ ਚੁੱਪ ਕਰ, ਕਾਲੀ ਪੱਗ ਵਾਲੇ ਬੋਲਣਾ। ਦੱਸ,
ਦੇਖ ਲਓ ਤੁਸੀਂ।
ਮੈਂ ਨਹੀਂ ਦੇਖਦਾ, ਮਨ ਦੇਖੂ ਤੇਰਾ।
ਬਾਈ ਤੂੰ ਸਹੀ ਕਰਕੇ ਫੜਾ ਯਾਰ।
ਹਾਂ, ਮੈਂ ਕੀ ਦੇਖੂੰਗਾ? ਕਿਉਂ ਸਰਦਾਰਾ, ਤੇਰਾ ਮਨ ਦੇਖੂਗਾ। ਕਿਉਂ ਬਈ, ਮੈਂ ਪਬਲਿਕ ਤੋਂ ਜੁੱਤੀਆਂ ਥੋੜੀ ਖਾਣੀਆਂ ਨੇ। ਪੰਜ ਸੱਤ ਸੌ ਪਿੱਛੇ ਅਸੀਂ ਨਹੀਂ ਇਹ ਕੰਮ ਕਰਦੇ। ਹਿਸਾਬ ਨਾਲ ਇਹ ਢਿੱਡ ਭਰ ਲੈ ਬਹੁਤ ਹੈ ਬੰਦਾ। ਕਿਉਂ ਜੀ?
ਲੋੜ ਨਹੀਂ।
ਸਾਈ ਕੱਢ ਕੇ ਫੜਾ। ਜੇ ਮੰਨੂਗਾ ਮਨਾਵਾਂਗੇ, ਨਹੀਂ ਆਪਦੇ ਘਰ ਨੂੰ ਜਾਵਾਂਗੇ, ਸਿੱਧੀ ਗੱਲ ਸੁਣਾਵਾਂਗੇ।
ਹਾਂ।
ਲੈ ਓਏ ਉਰਾਂ ਕਰ।
ਬੋਲਦੇ ਦੱਸਦੀ ਕੋਈ ਨਹੀਂ ਛੱਡੀ।
ਛੱਬੀ ਹਜ਼ਾਰ ਦੀ ਦਿੰਨੇ, ਸਾਢੇ ਛੱਬੀ ਦੀ ਦਿੰਨੇ, ਸਤਾਈ ਦੀ ਦਿੰਨੇ।
ਨਹੀਂ।
ਹੁਣ ਕੀ ਕਸਰ ਰਹਿ ਗਈ ਫਿਰ?
ਮੈਂ ਤਾਂ ਦੱਸਿਆ ਵੀ ਲੈ ਜਾ।
ਲੈ ਯਾਰ, ਜਾਂ ਗਜਣਾ ਨੂੰ ਰਾਧਾ ਬੰਦਾ ਨਹੀਂ ਹੈਗਾ ਯਾਰ।
ਉਹ ਆਪ ਸਤਾਈ ਕਰਨਾ ਕਰ।
ਆਏ ਗੱਲ
ਦੰਦ ਕੱਢ ਕੇ ਸੌ ਨੂੰ ਪਹਿਲੇ ਹੀ ਪੱਕੀ ਪੁੱਛਾ ਦੇਤੀ ਤੀ ਵੀ ਤੀ ਦੀ ਚਾਹ ਕਰਦਾ ਤੂੰ।
ਬਸ ਫਿਰ ਮਾ ਪੱਕੀ ਤੈਨੂੰ ਦੱਸ ਦਿੱਤੀ ਵੀ ਕਹਿਤਾ ਤੈਨੂੰ ਜੇ ਪੁੱਗਦੀ ਆ।
ਨਾ ਪੁੱਗਦੀ ਨਹੀਂ ਭਾਈ ਸਾਨੂੰ ਤਾਂ। ਤੈਨੂੰ ਪੁੱਗਦੀ ਐ? ਜੇ ਤੈਨੂੰ ਪੁੱਗਦੀ ਐ ਦੱਸ, ਪਰ ਮੈਂ ਤਾਂ ਤੈਨੂੰ ਮਰਨ ਤੋਂ ਬਚਾਉਣਾ। ਅਣਜਾਣ ਬੰਦਾ ਹੈ ਤੂੰ, ਗਰੀਬ ਆਦਮੀ ਹੈ, ਜਲ ਭਰੀ ਮੁੱਕੀ ਹੈ, ਹਜੇ ਪਤਾ ਕੀ ਬਣ ਸਕਦਾ ਹੈ। ਹੋ ਹੈ
ਬਹੁਤ ਆ ਪੁੱਛ ਲੈ ਸਤਾਈ।
ਸਤਾਈ ਹਜ਼ਾਰ ਕਹਿੰਦਾ ਬਾਬੇ, ਤੁਹਾਡੀ ਗੱਲ ਤੇ ਫੁੱਲ ਚਾੜਦਾ ਸਹੀ ਹੈ, ਵੇਚਣੀ ਹੈ,
ਨਹੀਂ, ਉਹਦਾ ਕੋਈ ਨਹੀਂ ਚੱਲ ਐਂ ਤਾਂ।
ਲੈ ਜਾਓ।
ਪੂਰਾ ਮੁੱਲ ਲਾਤਾ।
ਨਹੀਂ, ਕੋਈ ਨਹੀਂ।
ਤੇਰਾ ਪੂਰੇ ਵਧੀਆ ਭਾਅ ਕਰਿਆ ਬੱਕਰੀ।
ਹਾਂ, ਐਡੀ ਕੋਈ ਮੇਮ ਵੀ ਨਹੀਂ।
ਉਹ ਫਿਰ ਹੁਣ ਆਪਾਂ ਵੀ ਪੈਂਤੀ ਤੋਂ ਕਿੱਥੇ ਤੁਹਾਨੂੰ ਕਹਿਤਾ ਯਾਰ, ਆਪਾਂ ਵੀ ਜਾਇਜ਼ ਕਿਹਾ ਪਹਿਲਾਂ ਹੁਣ
ਉਹ ਮੰਗੇਗਾ ਤਾਂ ਹੁਣ ਤੂੰ ਤੇਰੇ ਚੀਜ਼ ਆ, ਪੰਜਾਹ ਹਜ਼ਾਰ
ਆ ਵਪਾਰੀ ਆ ਖੜੇ ਨੇ,
ਚੌਵੀ ਹਜ਼ਾਰ ਰੁਪਇਆ
ਮੰਗੀ ਆ।
ਝੋਟੇ ਵਪਾਰੀ ਮੰਗਦੇ ਨੇ ਸਾਤੋਂ ਚਾਲੀ ਚਾਲੀ, ਫੇਰ ਵੀ ਵਿਚਾਰੇ ਵੀਹ ਵੀਹ ਚ ਪੱਚੀ ਪੱਚੀ ਚ
ਮੰਗੀ ਬੱਕਰੀ ਦਾ।
ਪੰਜਾਹ ਮੰਗੀ ਆ, ਉਹ ਤਾਂ ਹੁਣ ਮੰਗੇ ਥੋੜੋ ਮੰਗੇ ਹੁੰਦੇ ਆ, ਮਾਲ ਮੁੱਲ ਦੇਣ ਵਾਲੇ ਨੇ।
ਦੇ ਦਿੰਦੇ ਨੇ। ਆ ਵੀ ਦਿੰਦੇ ਹੀ ਨੇ ਬੱਕਰੀਆਂ ਸਾਨੂੰ ਰੋਜ਼।
ਉਹੀ ਗੱਲ ਵੀ ਭਾਅ ਸਿਰ ਚੀਜ਼ ਵਿਕਦੀ ਹੁੰਦੀ ਹੈ ਤੇਰੀ, ਵਧੀਆ ਵਧੀਆ ਬੱਕਰੀ ਆ।
ਲਾ ਆਈ ਫੜ
ਉਹ ਨਹੀਂ, ਸਹੀ ਨਹੀਂ।
ਉਹ ਸਹੀ ਮੁੱਲ ਲੱਗੀ ਜਾਂਦਾ ਬਾਈ, ਤੈਨੂੰ ਗਲਤ ਲੱਗਦਾ।
ਹਾਂ,
ਛੱਡ ਦੇ ਬੱਕਰੀ ਹੁਣ, ਬੱਕਰੀ ਰੱਖ ਰਾਂ
ਅਜੇ ਦੋ ਮਹੀਨੇ ਡੇਢ ਮਹੀਨਾ ਸਾਂਭੂ ਅਗਲਾ।
ਨਹੀਂ ਰੱਖਦੇ ਤੇ ਕਾਹਨੂੰ ਆਪਾਂ ਜਾਂ ਘੱਟ ਦੇ ਦੋ ਹਜ਼ਾਰ ਬਸ, ਉਹਦਾ ਮਾਨ ਰੱਖ
ਰੱਖ ਰਾਂ ਬੱਕਰੀ।
ਉਹ ਯਾਰ ਪੰਜ ਸੌ ਨਾਲ ਤੂੰ ਇਹਨੂੰ ਵੀ ਨਾ ਮਾਰ, ਗਾਹਾਂ ਨੂੰ ਆਉਂਦਾ ਰਹੂ ਮੰਡੀ
ਬਸ ਜਾ ਯਾਰ।
ਉਹ ਵਿਚਾਰਾ ਗਰੀਬ ਬੰਦਾ ਯਾਰ, ਇਹ ਮਾਰਨਾ ਯਾਰ।
ਤੇ। ਐਡੀ ਦੂਰੋਂ ਆਇਆ ਪਤੰਦਰਾ, ਤੂੰ ਕਿੱਡੀ ਕੁ ਗੱਲ ਹੁੰਦੀ ਆ
ਨਹੀਂ, ਸਾਰਿਆਂ ਦੇ ਇਹ ਹਾਲ ਹੀ ਹੈ ਕਿਹੜਾ ਬਈ ਉਹ
ਉਹ ਮਰਜ਼ੀ ਦੇ ਨਾ ਮੈਨੂੰ ਕਰ- ਉਰੇ ਆ ਓਏ ਇੱਧਰ, ਤੇਰੀ ਅੱਜ ਡਾਂਗ ਫੜੀ ਦੀ ਤੇ ਮੇਰੇ ਮਾਰੇ।
ਡਾਂਗ।
ਮਰਜੀ ਜਾ ਉੜਾ, ਬੱਕਰੀਆਂ ਬੱਕਰੀਆਂ ਵਾਧੂ।
ਕੋਈ ਮੇਰੇ ਤਾਏ ਦਾ ਮੁੰਡਾ ਨਹੀਂ ਲੱਗਦਾ, ਮੈਂ ਤਾਂ ਨਹੀਂ ਜਾਣਦਾ ਮੰਡੀਆਂ ਮੰਡੀਆਂ ਚ। ਘਰ ਇਹਨੇ ਨੀ ਮੇਰਾ ਦੇਖਿਆ, ਮੈਂ ਇਹਦਾ ਨਹੀਂ ਦੇਖਿਆ।
ਉਹਦਾ ਗੱਲ ਸਹੀ।
ਇਹ ਹੁਣ ਪੂਰਾ ਅੜ ਗਿਆ ਉਨੱਤੀ ਤੇ, ਸੌਂ ਖਾ ਗਿਆ। ਆਪਾਂ ਦਾ ਤਾਂ ਸਤਾਈ ਹਾਂ ਓਏ,
ਸਹੀ ਸਹੀ।
ਦਾ ਹੀ ਲੈ।
ਸਾਢੇ ਸਤਾਈ ਦੀ ਦੇਵੇਂਗਾ?
ਨਹੀਂ, ਥੋੜਾ ਮਾਣ ਹੀ ਰੱਖਦਾ ਆਪਾਂ ਤਾਂ, ਸਿੱਧੀ ਗੱਲ।
ਚੱਲੀਏ ਫਿਰ।
ਚਲੋ ਹੁਣ ਤੇ ਜਾਂਦਾ ਬੰਦਾ ਉਹ ਜੇ ਦੇਣੇ ਗੱਲ ਕਰਾਂ।
ਨਹੀਂ ਨਹੀਂ, ਕੋਈ ਨਹੀਂ, ਫਿਰ ਹੋ ਗਿਆ।
ਦੇਖ ਲੈ, ਚੱਲ ਜਾ ਭਾਈ।
ਫੜ ਲੈ ਬਾਈ, ਓਏ ਕਾਹਨੂੰ ਮੋੜਦਾ ਇੰਨੇ ਬੰਦਾ ਇਹ। ਹੋਰ
ਹੂੰ
ਇਹ ਰੁਪਈਏ ਵੀ ਦੇਖੋ ਬਹੁਤ ਆ।
ਚੀਜ਼ ਦੇ ਹਿਸਾਬ ਨਹੀਂ ਹੈ ਤਾਂ ਬੱਕਰੀ।
ਹੂੰ
ਉਹ ਪੰਜ ਸੌ ਪਿੱਛੇ ਬੱਕਰੀ ਨਾ ਰੱਖ।
ਓਏ ਲੈ ਓਏ ਉਰੇ ਆ, ਖੜ ਜਾ।
ਐਨ ਫੜ ਬੱਕਰੀ।
ਇਹ ਲੈ, ਦੇਈ ਨਾ ਦੇਈ, ਲਿਖਾਈ ਤੈਂ ਕਰਾਉਣੀ ਹੈ, ਚਾਹੇ ਸੌ ਰੁਪਇਆ ਮੋੜ ਦੀ।
ਲਿਖਾਈ ਦਾ ਕੋਈ ਚੱਕਰ ਨਹੀਂ, ਲਿਖਾਈ ਨਾ ਤਾਂ ਸੌ ਨਾ ਨਾ ਮਹਿੰਗੀ ਨਾ ਸਸਤੀ ਆ, ਸੌ ਪਿੱਛੇ ਤਾਂ ਨਹੀਂ ਭਜਦੇ।
ਕਰਦੇ ਆ ਕੁਛ ਮਾੜਾ ਮੋਟਾ ਬਾਈ। ਹੋ ਤੇਰੇ ਨਾਲ ਦਾ ਹੋ ਹੈ ਬਾਈ ਰਹਿ ਤੁਹਾਡੀ ਕਿਤੇ ਕਹਦੇ ਰਾਜੂ ਨੇ ਜਵਾਕ ਲਟਾਤਾ।
ਉਹ ਲੈਣੀ ਆ ਤਾਂ ਕਰਦੇ ਮਾਲ ਚੀਜ਼ ਚੰਗੀ ਆ।
ਗੱਲੋਂ ਬੜੇ ਤਵੇ ਲਾਉਂਦੇ ਨੇ ਲੋਕ ਮੇਰੇ ਤੇ, ਪਰ ਮੈਂ ਤਾਂ ਕੂੰ ਖੜਿਆ ਮੰਡੀਆਂ 'ਚ ਵੀ ਨਾ ਓਏ, ਅਗਲਾ ਕਹਦੂ ਕਿਉਂ ਆਉਣੋਂ ਹਟ ਗਿਆ।
ਇਹਦਾ ਬੁੱਥ ਬੁੱਥ ਹੈਗਾ ਜਾਂ ਤਾਂ ਹੈ ਨਹੀਂ ਸਾਡੇ ਚ ਬੁੱਥ ਬੁੱਥ ਖੜੇ ਆ।
ਅਸੀਂ ਬੁੱਥੇ ਬੁੱਥੇ ਖੜੇ ਆ। ਲਵਰਾ ਕਰ ਮੁੰਡਿਆ, ਅਠਾਈ ਹਜ਼ਾਰ ਦੀ ਹੋ ਗਈ, ਚੁੱਪ ਕਰ ਜਾ ਬਸ।
ਹਾਂ ਯਾਰ।
ਚੱਲ ਠੀਕ ਹੈ।
ਗੱਲ ਦਾ ਮੈਂ ਉਹਨੂੰ ਪਾਏ ਹਾਂ।
ਇਹ ਰਿਸ਼ਤੇਦਾਰ ਮਿੱਠੂ ਦਾ ਹੋਣਾ ਤੂੰ ਹੈ।
ਉਹ ਫਿਰ ਤਾਂ ਹੀ ਤਾਂ ਮੰਨਣੀ ਪੈਂਦੀ ਹੈ ਕਰੀਏ।
ਆ ਮੇਰਾ ਤਾਂ ਹੈ ਵੀ ਨਹੀਂ, ਇਸੇ ਦਾ ਹੈ ਭਾਈ।
ਉਹ ਯਾਰਾ।
ਨਹੀਂ, ਗਲਤ ਕੰਮ ਕਿਉਂ ਕਰਿਆ?
ਉਹਦਾ ਤੁੰਗਵਾਲੀ ਭਾਵੇਂ ਮੈਂ ਨਵੇੜਾ ਕੰਮ ਉੱਥੇ ਮੁ- ਮੁੱਲਾਪੁਰ।
ਲੈ ਪੈਸੇ ਦੇ। ਮਿਲਾ ਵਰ ਤੈਂ ਕਰਾਇਆ ਦੀ ਸੌਦਾ।
ਵਿੱਚ ਤੂੰ ਦੀ ਜਦੋਂ ਖਿੱਚਿਆ ਨਹੀਂ ਗਰਮੀ ਚ।
ਆ ਵਿੱਚ ਹੀ ਸੀ ਦੋਵੇਂ।
ਉਹ ਜਿੱਥੇ ਉਹ ਜੱਗੀ ਲੈ ਖੜਾ ਸੀ। ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਹਾਂ ਹਾਂ, ਇਹ ਝੂਟਾ ਪੈ ਗਿਆ ਬੁਰਾਏ ਫੜ ਫੜ।
ਨਾ ਕੀ ਹੋ ਗਿਆ ਸੀ ਸੌਦੇ ਚ? ਰੌਲਾ ਰੂਲਾ ਪੈ ਗਿਆ ਸੀ?
ਨਾ ਨਾ।
ਨਾ ਉੱਤੇ ਧਨੌਲੇ।
ਇਹ ਆ।
ਨਾ।
ਇਹ ਮੁੱਲਾਪੁਰ।
ਇਤਨਾ ਹੁੰਦਾ ਨਹੀਂ ਉਹਦਾ।
ਅੱਛਾ, ਮੁੱਲਾਂਪੁਰ ਤੇ ਹੀ।
ਨਹੀਂ, ਇਹਨੂੰ ਪਰੇ ਕੱਢ ਦੇ ਯਾਰ, ਪਤਾ ਨਿਕਲਣੇ
ਪਾਣੀ ਪੀਣ ਦੇ।
ਲੈਣ ਦੇ ਪਾਣੀ।
ਨਾ, ਫੇਰ ਪਿਆਵਾਂਗੇ। ਆਹ ਦੇਖੋ ਬਾਈ ਓਏ, ਗੱਲ ਸੁਣ ਲੈਣ ਜ਼ਰਾ, ਮਾੜੀ ਚੰਗੀ ਹੁਣ ਪਸੰਦ ਕਰ ਲਿਓ।
ਹਾਂ।
ਜਿੱਥੋਂ ਲਿਖਾਈ ਹੋ ਗਈ, ਪੈਸੇ ਦਿੱਤੇ ਗਏ, ਅਸੀਂ ਜ਼ਿੰਮੇਵਾਰੀ ਨਹੀਂ ਲੈਂਦੇ ਮੈਰ ਮਿੱਠੂ। ਕਿਉਂ ਜੀ? ਸਾਨੂੰ ਦਬਾਉਣ ਦਬਾਉਣ ਦੇ ਜ਼ਿੰਮੇਦਾਰਾਂ ਸੀ। ਸੌਦਾ ਕਰਾਤਾ, ਭਕਾਈ ਕੁੱਟਤੀ। ਸਾਨੂੰ ਫਿਰ ਲੋਕ ਬਹੁਤ ਕੁਝ ਕਹਿੰਦੇ ਨੇ ਗੱਲੋਂ ਕਮੈਂਟ, ਪਤਾ ਨਹੀਂ ਉਹ ਕਿਵੇਂ ਆਉਂਦੇ ਨੇ ਸਥਾਨ ਪੜਾਂ, ਸਾਨੂੰ ਪੜ੍ਹਨੇ ਨਹੀਂ ਆਉਂਦੇ, ਸਾਡੇ ਜਵਾਕ ਪੜ੍ਹ ਕੇ ਦੱਸਦੇ ਨੇ ਵੀ ਤੁਹਾਨੂੰ ਬਹੁਤ ਛਾਪਾਂ ਪੈਂਦੀਆਂ ਨੇ।
ਹਾਂ।
ਮੈਂ ਕਿਹਾ ਪਈਓ ਜਾਣ ਦੋ, ਤੁਸੀਂ ਛਾਪਾਂ ਇਕੱਠੀਆਂ ਕਰੀ ਜੋ, ਅਸੀਂ ਕੱਢ ਕੱਢ ਕੇ ਤੁਹਾਨੂੰ ਘਰੇ ਲਿਆ ਕੇ ਦੇਈ ਜਾਵਾਂਗੇ।
ਅਸੀਂ ਪਈ ਜਾਂਦੇ।
ਠੀਕ ਹੈ ਗੱਲ?
ਹਾਂ।
ਵੀ ਅਸੀਂ ਹਟਦੇ ਤਾਂ ਹੈ ਨਹੀਂ ਮੰਡੀ ਦਾ ਕੰਮ ਕਰਨੋਂ ਭਾਈ। ਵੀ ਹੁਣ ਪਸੰਦ ਕਰ ਲਓ, ਠੀਕ ਹੈ?
ਠੀਕ ਹੈ ਜੀ।
ਆਹ ਵੀਡੀਓ ਚੱਲਦੀ ਹੈ ਸਾਡੇ ਕਹੇ ਤੋਂ, ਜੇ ਅਸੀਂ ਆਏ ਵੀ ਪਤਾ ਨਹੀਂ ਮਿਲੇ ਹੋਏ ਆ, ਸਾਡਾ ਨਹੀਂ ਲੱਗਦਾ ਚਾਚੇ ਦਾ ਵੀ ਮੁੰਡਾ।
ਹਾਂ, ਨਹੀਂ ਨਹੀਂ, ਹਾਂ ਗੱਲ ਸਹੀ ਹੈ। ਪਾਸ ਆ ਤਾਂ ਲੈ ਜਾਓ, ਨਹੀਂ ਹੈਗੀ ਤਾਂ ਖੜੀ ਹੈ।
ਹਾਂ, ਜੇ ਨਹੀਂ ਵੀ ਪਸੰਦ, ਕੋਈ ਤੁਹਾਨੂੰ ਮਾਰ ਕੇ ਖੀਰ ਨਹੀਂ ਖਵਾਉਣੀ।
ਨਹੀਂ ਨਹੀਂ, ਹਾਂ।
ਬੱਕਰੀ ਅਗਲੇ ਦੀ ਵਾਪਸ ਹੈ। ਕਿਸੇ ਗਰੀਬ ਨਾਲ ਮੈਂ ਕਦੇ ਧੋਖਾ ਨਹੀਂ ਕਰਾਉਂਗਾ। ਜਿੱਥੋਂ ਸੌਦੇ ਰੁਪਈਏ ਦਿੱਤੇ ਗਏ, ਬੱਕਰੀ ਤੁਹਾਡੀ ਹੈ। ਹੁਣ ਲੈ ਲਈਏ, ਕੱਢੋ ਰੁਪਈਏ, ਕੱਢੋ ਰੁਪਈਏ।
ਰੱਲੇ।
ਹਾਂ, ਲੋ ਫੜਾਓ।
ਸਾਰਾ ਕੁਝ ਚੈੱਕ ਕਰ, ਕੋਈ ਨੁਕਸ ਨਹੀਂ। ਇਹ ਆ ਲੈ, ਧਾਰਾਂ ਵੀ ਮਾਰ।
ਕੋਡੇ ਮਾਰ ਲੋ ਕੰਮ ਦਾ ਕੋਡੇ ਹੋ ਕੇ।
ਆ ਲੈ, ਦੁੱਧ ਦਾ ਦੁੱਧ ਹੈ, ਪਾਣੀ ਨਹੀਂ ਹੈਗਾ। ਆ ਲੈ, ਬੱਕਰੀ ਹ- ਹਲਦੀ ਨਹੀਂ ਐ, ਕੋਈ ਨੁਕਸ ਹੋਊ ਤਾਂ ਐ ਟੰਗ ਚੱਕੂਗੀ, ਦਰਦ ਮੰਨੂਗੀ। ਕਿਉਂ ਜੀ?
ਚਲੋ ਜੀ, ਮੈਂ ਬਣ ਕਰ ਦੋ।
ਲੈ ਰੁਪਈਏ ਦੇ ਬਈ। ਫੋਨ ਹੈਗਾ? ਫੋਨ ਪੇ ਕਿਵੇਂ ਕਹਿੰਦੇ?
ਫੋਨ ਨਹੀਂ ਹੈਗਾ।
ਹੁਣ ਬਾਂ ਦਾ ਦੇਸੀ ਆ ਤੈਨੂੰ ਐਡਾ ਕਮਾ ਰਿਹਾ ਕਦੇ।
ਹਾਂ।
ਕਢਾ ਕੇ ਦੇ ਦਿਓ।
ਉੱਥੇ ਕਢਾ ਲਾ, ਕੋਈ ਚੱਕਰ ਨਹੀਂ।
ਬਾਲਾ ਛੋਟਾ ਜਿਹਾ।
ਐਡਾ ਕੀ?
ਹਾਂ।
ਜਾਂ ਉੱਥੇ ਵਿਆਜ ਲੱਗੂ ਤੈਨੂੰ ਮਾੜਾ ਮੋਟਾ ਤੇ ਕਢਾ ਲੈ। ਇੱਥੇ ਨੂੰ ਦੱਸਦੇ ਆ, ਰਸਤੇ ਪਾਵਾਂਗੇ। ਹਜ਼ਾਰ ਦੋ ਹਜ਼ਾਰ ਤਾਂ ਹੁਣ ਕੱਢੀ, ਹਜ਼ਾਰ ਦੋ ਹਜ਼ਾਰ ਖੜ ਓਏ, ਤੈਨੂੰ ਨਹੀਂ ਪਤਾ ਇਹਨਾਂ ਗੱਲਾਂ ਦਾ।
ਐਂ ਤਾਂ ਨਹੀਂ ਖਾਲੀ ਖਾ। ਆਹ ਮੈਨੂੰ ਪਤਾ ਲੱਗ ਗਿਆ।
ਆ ਮੋੜੀ ਕਸਟਮਰ ਹੈ ਬਈ।
ਬਿਆਨਾ ਪੱਕਾ ਦੇ ਅਗਲੇ ਨੂੰ, ਮੁੱਕਰਦਾ ਨਾ ਜਾਵੇ ਅਗਲਾ।
ਹਾਂ।
ਆਪਾਂ ਬਿੰਦੇ ਬਿੰਦੇ ਕੁੱਤੇ ਦੀ ਭਕਾਈ ਥੋੜੀ ਮਾਰਾਂਗੇ। ਚੱਕੋ, ਸੱਤ ਸੌ ਬਿਆਨੇ ਦਾ ਆ ਗਿਆ। ਅਸੀਂ ਉਰਾਂ ਪਰਾਂ ਗੇੜਾ ਖਾਈਏ, ਸਾਨੂੰ ਬੁਲਾ ਕੇ ਰੁਪਈਏ ਲੈ ਲਈ। ਜਾ ਉਹ ਸਟੇਜ ਤੇ ਵਗ ਜਾਂਦੇ ਮੈਂ ਥੱਲੇ। ਆ ਲੈ ਭੱਜ।
ਇੱਥੇ ਖੜੇ।